ਸਤਿ ਸ੍ਰੀ ਅਕਾਲ। ਅੱਜ ਆਪਾਂ ਭਾਈ ਖੋਸਾ ਦੇ ਇੱਕ ਭਾਸ਼ਣ ਦੇ ਕੁਝ ਹਿੱਸਿਆਂ ਤੇ ਗੱਲ ਕਰ ਰਹੇ ਹਾਂ। ਇੱਕ ਵੱਡੇ ਸਿੱਖ ਇਕੱਠ ਵਿੱਚ ਦਿੱਤਾ ਗਿਆ ਸੀ।
ਹਾਂਜੀ।
ਤੇ ਮੁੱਦਾ ਕਾਫੀ ਗਰਮਾਇਆ ਹੋਇਆ ਹੈ, ਇੱਕ ਇਤਿਹਾਸਿਕ ਜਗ੍ਹਾ ਨੂੰ ਢਾਉਣ ਬਾਰੇ, ਜਿਸ ਦਾ ਸਬੰਧ ਮੁੱਦਕੀ ਦੇ ਇਤਿਹਾਸ ਨਾਲ ਦੱਸਿਆ ਜਾਂਦਾ। ਭਾਈਚਾਰੇ 'ਚ ਕਾਫੀ ਰੋਸ ਹੈ ਇਸ ਗੱਲ ਦਾ।
ਬਿਲਕੁਲ ਸਹੀ ਗੱਲ ਹੈ। ਇਹ ਭਾਸ਼ਣ ਉਸ ਘਟਨਾ ਤੇ ਜੋ ਭਾਈਚਾਰਕ ਪ੍ਰਤੀਕਰਮ ਹੈ, ਜੋ ਗੁੱਸਾ ਹੈ ਤੇ ਅੱਗੇ ਕੀ ਕਰਨਾ ਹੈ, ਉਹ ਸਭ ਨੂੰ ਦਿਖਾਉਂਦਾ ਹੈ। ਆਪਾਂ ਕੋਸ਼ਿਸ਼ ਕਰਾਂਗੇ ਇਸ ਦੇ ਮੁੱਖ ਪੁਆਇੰਟਸ ਨੂੰ ਸਮਝਣ ਦੀ।
ਠੀਕ ਹੈ, ਸ਼ੁਰੂਆਤ ਹੀ ਕਾਫੀ ਮਤਲਬ ਤਿੱਖੀ ਹੈ। ਜਿਨ੍ਹਾਂ ਨੇ ਇਹ ਕਾਰਵਾਈ ਕੀਤੀ, ਉਹਨਾਂ ਤੇ ਸਿੱਧਾ ਨਿਸ਼ਾਨਾ। ਉਹ ਕਹਿੰਦੇ ਨੇ ਲਾਉਣੀ ਵੀ ਆਪ ਤੇ ਬੁਝਾਉਣੀ ਵੀ ਆਪ। ਇਸ ਦਾ ਕੀ ਮਤਲਬ ਕੱਢਿਆ ਜਾਵੇ ਇੱਥੇ?
ਹਾਂ, ਦੇਖੋ, ਇਹ ਕਹਿ ਕੇ ਨਾ ਬੁਲਾਰਾ ਸਿੱਧਾ ਦੋਸ਼ ਲਾ ਰਿਹਾ ਹੈ ਕਿ ਇਹ ਲੋਕ ਮਤਲਬ ਪਹਿਲਾਂ ਆਪ ਹੀ ਸਮੱਸਿਆ ਖੜੀ ਕਰਦੇ ਨੇ ਤੇ ਫਿਰ ਐਵੇਂ ਦਿਖਾਉਂਦੇ ਨੇ ਜਿਵੇਂ ਉਹ ਹੱਲ ਕਰ ਰਹੇ ਹੋਣ। ਇਹ ਕੋਈ ਐਵੇਂ ਅਣਜਾਣੇ 'ਚ ਹੋਈ ਗਲਤੀ ਨਹੀਂ ਦੱਸੀ ਜਾ ਰਹੀ, ਸਗੋਂ ਮਤਲਬ ਇੱਕ ਸੋਚੀ ਸਮਝੀ ਸਾਜ਼ਿਸ਼। ਗੁਰਬਾਣੀ ਦੀ ਤੁਕ ਵੀ ਵਰਤੀ ਹੈ, ਮਨ ਜਾਣਤ ਸਭ ਬਾਤ ਜਾਣਤ ਹੀ ਅਵਗਣ ਕਰੇ। ਇਸ ਦਾ ਹਵਾਲਾ ਦੇ ਕੇ ਕਿਹਾ ਕਿ ਜਿਹੜੇ ਸਥਾਨਕ ਆਗੂ ਨੇ, ਐਮਐਲਏ, ਪ੍ਰਧਾਨ ਵਗੈਰਾ, ਉਹਨਾਂ ਨੂੰ ਮੁੱਦਕੀ ਦੇ ਇਤਿਹਾਸ ਬਾਰੇ ਸਭ ਪਤਾ ਸੀ।
ਪਤਾ ਹੁੰਦਿਆਂ ਹੋਇਆਂ ਵੀ?
ਹਾਂਜੀ, ਪਤਾ ਹੁੰਦਿਆਂ ਹੋਇਆਂ ਵੀ ਉਹ ਜਾਣ ਬੁੱਝ ਕੇ ਇਹ ਗਲਤ ਕੰਮ ਕਰ ਰਹੇ ਨੇ।
ਇਹ ਤਾਂ ਕਾਫੀ ਸਖਤ ਇਲਜ਼ਾਮ ਨੇ। ਤੇ ਫਿਰ ਉਹ ਬੁਲਡੋਜ਼ਰ ਦੀ ਗੱਲ ਕਰਦੇ ਨੇ, ਕਿਹਾ ਕਿ ਇਹਦੀ ਵਰਤੋਂ ਬਹੁਤ ਜ਼ਿਆਦਾ ਸੀ ਤੇ ਇਹ ਅੰਦਰ ਨੀਤ ਵਿੱਚ ਖੋਟ ਨੂੰ ਦਿਖਾਉਂਦੀ ਹੈ।
ਹਾਂ, ਬੁਲਡੋਜ਼ਰ ਦਾ ਜ਼ਿਕਰ ਇਸ ਗੱਲ ਤੇ ਜ਼ੋਰ ਦੇਣ ਲਈ ਹੈ ਕਿ ਕਾਰਵਾਈ ਕਿੰਨੀ ਭਾਰੀ ਤੇ ਸ਼ਾਇਦ ਬੇਰਹਿਮ ਸੀ।
ਤੇ ਇੱਥੋਂ ਤੱਕ ਇਹਨਾਂ ਲੋਕਾਂ ਨੂੰ ਗੱਦਾਰ ਕਹਿ ਦਿੱਤਾ। ਇਹ ਭਾਸ਼ਾ ਕੀ ਮਾਹੌਲ ਨੂੰ ਹੋਰ ਖਰਾਬ ਨਹੀਂ ਕਰੇਗੀ?
ਦੇਖੋ, ਭਾਸ਼ਾ ਤਾਂ ਯਕੀਨਨ ਬਹੁਤ ਤਿੱਖੀ ਹੈ, ਭੜਕਾਊ ਵੀ ਕਹਿ ਸਕਦੇ ਹਾਂ, ਪਰ ਇਹ ਸ਼ਾਇਦ ਭਾਈਚਾਰੇ ਦੇ ਅੰਦਰ ਜੋ ਗੁੱਸਾ ਹੈ, ਜੋ ਸੱਟ ਵੱਜੀ ਮਹਿਸੂਸ ਹੋ ਰਹੀ ਹੈ, ਉਸ ਨੂੰ ਦਰਸਾਉਂਦੀ ਹੈ। ਪਰ ਇਹ ਗੱਲ ਸਿਰਫ ਗੁੱਸੇ ਤੇ ਨਹੀਂ ਰੁਕਦੀ, ਇਹ ਭਾਵਨਾਵਾਂ ਫਿਰ ਕਾਰਵਾਈ ਦੇ ਸੱਦੇ ਵਿੱਚ ਬਦਲ ਜਾਂਦੀਆਂ ਨੇ। ਪਹਿਲੀ ਮੰਗ ਰੱਖੀ ਗਈ ਕਿ ਜਿਹੜੇ ਵੀ ਜ਼ਿੰਮੇਵਾਰ ਲੋਕ ਨੇ, ਉਹ ਸ਼ਹੀਦਾਂ ਦੇ ਸਥਾਨ ਤੇ ਜਾ ਕੇ ਮਾਫੀ ਮੰਗਣ।
ਠੀਕ ਹੈ, ਮੁਆਫੀ। ਤੇ ਦੂਜੀ ਮੰਗ, ਉਹ ਸ਼ਾਇਦ ਸਭ ਤੋਂ ਅਹਿਮ ਲੱਗਦੀ ਹੈ, ਕਿ ਭਾਈਚਾਰਾ ਖੁਦ ਕਾਰ ਸੇਵਾ ਸ਼ੁਰੂ ਕਰੇ।
ਹਾਂਜੀ, ਬਿਲਕੁਲ।
ਇਹਦਾ ਕੀ ਮਤਲਬ ਹੈ? ਸਿਰਫ ਇਮਾਰਤ ਦੁਬਾਰਾ ਬਣਾਉਣੀ ਜਾਂ ਕੁਝ ਹੋਰ ਵੀ?
ਦੇਖੋ, ਕਾਰ ਸੇਵਾ ਮਤਲਬ ਸਵੈਇੱਛਤ ਸੇਵਾ ਨਾਲ ਉਸਾਰੀ, ਇਹ ਸਿੱਖ ਪਰੰਪਰਾ ਦਾ ਬਹੁਤ ਵੱਡਾ ਹਿੱਸਾ ਹੈ। ਪਰ ਇੱਥੇ ਜਦੋਂ ਉਹ ਕਾਰ ਸੇਵਾ ਦਾ ਸੱਦਾ ਦੇ ਰਹੇ ਨੇ, ਇਹ ਸਿਰਫ ਮੁੜ ਉਸਾਰੀ ਨਹੀਂ ਲੱਗਦੀ। ਇਹ ਇੱਕ ਤਰ੍ਹਾਂ ਨਾਲ ਕਿਸੇ ਹੋਰ ਤੇ, ਖਾਸ ਕਰਕੇ ਸਰਕਾਰ ਜਾਂ ਪ੍ਰਸ਼ਾਸਨ ਤੇ ਨਿਰਭਰ ਨਾ ਰਹਿਣ ਦਾ ਐਲਾਨ ਹੈ। ਇਹ ਭਾਈਚਾਰਿਕ ਤਾਕਤ ਤੇ ਆਤਮ ਨਿਰਭਰਤਾ ਦਿਖਾਉਣ ਦੀ ਕੋਸ਼ਿਸ਼ ਹੈ।
ਮਤਲਬ ਸਿਸਟਮ ਤੇ ਭਰੋਸਾ ਨਹੀਂ ਰਿਹਾ, ਇਸ ਲਈ ਖੁਦ ਹੀ ਕਰਨਾ ਹੈ।
ਕੁਝ ਇਸ ਤਰ੍ਹਾਂ ਹੀ ਸਮਝੋ। ਇੱਕ ਤਰ੍ਹਾਂ ਨਾਲ ਸਿਸਟਮ ਨੂੰ ਬਾਈਪਾਸ ਕਰਨ ਦੀ ਗੱਲ ਹੈ।
ਠੀਕ ਹੈ। ਇਸ ਦੇ ਨਾਲ ਹੀ ਇੱਕ ਚੇਤਾਵਨੀ ਵੀ ਹੈ ਕਿ ਜਿਹੜੇ ਲੋਕ ਹੁਣ ਮਨਾਉਣ ਆ ਰਹੇ ਨੇ ਜਾਂ ਸੁਲ੍ਹਾ ਦੀ ਗੱਲ ਕਰ ਰਹੇ ਨੇ, ਉਹਨਾਂ ਦੀਆਂ ਮਿੱਠੀਆਂ ਗੋਲੀਆਂ ਤੇ ਯਕੀਨ ਨਾ ਕਰੋ।
ਇਹ ਮਿੱਠੀਆਂ ਗੋਲੀਆਂ ਤੋਂ ਕੀ ਭਾਵ ਹੈ?
ਮਿੱਠੀਆਂ ਗੋਲੀਆਂ ਮਤਲਬ ਝੂਠੇ ਦਿਲਾਸੇ, ਲਾਰੇ ਲੱਪੇ।
ਅੱਛਾ।
ਹਾਂ, ਖਦਸ਼ਾ ਇਹ ਜ਼ਾਹਿਰ ਕੀਤਾ ਗਿਆ ਹੈ ਕਿ ਇਹ ਲੋਕ ਗੱਲਾਂ ਤਾਂ ਮਿੱਠੀਆਂ ਕਰਨਗੇ, ਪਰ ਅਸਲ 'ਚ ਮਕਸਦ ਹੋਏਗਾ ਮਾਮਲੇ ਨੂੰ ਲਮਕਾਉਣਾ। ਸ਼ਾਇਦ ਕੋਰਟ 'ਚ ਜਾਣਗੇ ਤਾਂ ਕਿ ਸਭ ਕੁਝ ਰੁਕ ਜਾਵੇ।
ਤਾਂ ਹੀ ਉਹ ਕਾਰ ਸੇਵਾ ਜਲਦੀ ਸ਼ੁਰੂ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ।
ਬਿਲਕੁਲ, ਤਾਂ ਕਿ ਕੋਈ ਕਾਨੂੰਨੀ ਅੜਿੱਕਾ ਪਾਉਣ ਤੋਂ ਪਹਿਲੇ ਹੀ ਕੰਮ ਸ਼ੁਰੂ ਹੋ ਜਾਵੇ, ਆਪਣੇ ਹੱਥੀਂ, ਆਪਣੇ ਪੱਧਰ ਤੇ।
ਇਹ ਵੀ ਬੜੀ ਦਿਲਚਸਪ ਗੱਲ ਹੈ ਕਿ ਇਸ ਘਟਨਾ ਨੂੰ ਪੁਰਾਣੇ ਮੁੱਦਿਆਂ ਨਾਲ ਜੋੜਿਆ ਗਿਆ। ਬਹਿਬਲ, ਬਰਗਾੜੀ, ਕੋਟਕਪੂਰਾ ਕਾਂਡਾਂ ਦਾ ਜ਼ਿਕਰ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ। ਇਹਨਾਂ ਦਾ ਜ਼ਿਕਰ ਇੱਥੇ ਕਿਉਂ?
ਹਾਂ ਦੇਖੋ, ਬਹਿਬਲ, ਬਰਗਾੜੀ, ਕੋਟਕਪੂਰਾ ਕਾਂਡ ਜਿਹੜੇ 2015 ਦੀ ਬੇਅਦਬੀ ਘਟਨਾਵਾਂ ਤੇ ਪੁਲਿਸ ਫਾਇਰਿੰਗ ਨਾਲ ਜੁੜੇ ਨੇ, ਉਹ ਸਿੱਖ ਮਨਾਂ ਵਿੱਚ ਮਤਲਬ ਸਰਕਾਰੀ ਕਾਰਵਾਈ ਤੇ ਇਨਸਾਫ ਨਾ ਮਿਲਣ ਦਾ ਇੱਕ ਵੱਡਾ ਪ੍ਰਤੀਕ ਬਣ ਗਏ ਨੇ।
ਉਹ ਤਾਂ ਹੈ।
ਤੇ ਉਹਨਾਂ ਦਾ ਜ਼ਿਕਰ ਕਰਕੇ ਬੁਲਾਰਾ ਇੱਕ ਤਰ੍ਹਾਂ ਨਾਲ ਇਸ ਨਵੀਂ ਘਟਨਾ ਨੂੰ ਸਰਕਾਰ ਪ੍ਰਤੀ ਜੋ ਪੁਰਾਣੀ ਬੇਭਰੋਸਗੀ ਹੈ, ਜੋ ਪੁਰਾਣੀਆਂ ਸ਼ਿਕਾਇਤਾਂ ਨੇ ਜਿਨ੍ਹਾਂ ਦਾ ਹੱਲ ਨਹੀਂ ਹੋਇਆ, ਉਹਨਾਂ ਨਾਲ ਜੋੜ ਰਿਹਾ ਹੈ।
ਇੱਕ ਤਰ੍ਹਾਂ ਨਾਲ ਇਤਿਹਾਸ ਦੁਹਰਾਉਣ ਦਾ ਡਰ।
ਹਾਂ, ਤੇ ਸਰਕਾਰ ਨੂੰ ਚੇਤਾਵਨੀ ਵੀ ਹੈ ਕਿ ਇਸ ਨੂੰ ਹਲਕੇ 'ਚ ਨਾ ਲਓ, ਨਹੀਂ ਤਾਂ ਇਹ ਵੀ ਇੱਕ ਹੋਰ ਵੱਡਾ ਮੁੱਦਾ ਬਣ ਜਾਏਗਾ। ਜਿਵੇਂ ਉਹਨਾਂ ਕਿਹਾ, ਨਵਾਂ ਸਿਆਪਾ ਨਾ ਛੇੜ ਕੇ ਖੜੇ ਕਰ ਲਿਓ।
ਸਮਝ ਗਈ। ਤੇ ਅਖੀਰ ਵਿੱਚ ਸਿਆਸੀ ਪਾਰਟੀਆਂ ਨੂੰ ਵੀ ਸਿੱਧਾ ਸੁਨੇਹਾ ਹੈ। ਨੀਲੀ ਪੱਗ ਵਾਲੇ ਹੋਵੋ, ਚਿੱਟੀ ਵਾਲੇ ਹੋਵੋ, ਸਰੋਂ ਫੁੱਲੀ ਵਾਲੇ ਹੋਵੋ। ਇਹ ਰੰਗ ਕਿੰਨਾ ਵੱਲ ਇਸ਼ਾਰਾ ਨੇ?
ਹਾਂਜੀ, ਇਹ ਪੱਗਾਂ ਦੇ ਰੰਗ ਆਮ ਤੌਰ ਤੇ ਪੰਜਾਬ ਦੀਆਂ ਮੁੱਖ ਸਿਆਸੀ ਪਾਰਟੀਆਂ ਨਾਲ ਜੋੜੇ ਜਾਂਦੇ ਨੇ। ਨੀਲੀ ਪੱਗ ਅਕਾਲੀ ਦਲ ਨਾਲ, ਚਿੱਟੀ ਕਾਂਗਰਸ ਨਾਲ ਤੇ ਸਰੋਂ ਫੁੱਲੀ ਮਤਲਬ ਪੀਲੀ ਜਾਂ ਬਸੰਤੀ ਆਮ ਆਦਮੀ ਪਾਰਟੀ ਨਾਲ।
ਅੱਛਾ।
ਤੇ ਸੁਨੇਹਾ ਬਿਲਕੁਲ ਸਾਫ਼ ਹੈ। ਸਿੱਧੀ ਜੀ ਗੱਲ ਹੈ ਕਿ ਭਾਈਚਾਰੇ ਲਈ ਧਰਮ ਤੇ ਇਤਿਹਾਸ ਦਾ ਮੁੱਦਾ ਕਿਸੇ ਵੀ ਸਿਆਸੀ ਪਾਰਟੀ ਨਾਲ ਵਫਾਦਾਰੀ ਤੋਂ ਉੱਪਰ ਹੈ। ਇਸ ਮਾਮਲੇ 'ਚ ਕੋਈ ਵੀ ਪਾਰਟੀ ਕਿਸੇ ਰਿਆਇਤ ਦੀ ਉਮੀਦ ਨਾ ਰੱਖੇ।
ਤਾਂ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਇਹ ਭਾਸ਼ਣ ਸਿਰਫ ਇੱਕ ਘਟਨਾ ਦਾ ਰਿਐਕਸ਼ਨ ਨਹੀਂ ਹੈ। ਇਹ ਇੱਕ ਤਰ੍ਹਾਂ ਨਾਲ ਇਤਿਹਾਸਿਕ ਵਿਰਾਸਤ ਦੀ ਰਾਖੀ ਲਈ ਭਾਈਚਾਰੇ ਨੂੰ ਇਕੱਠਾ ਕਰਨ ਦਾ ਸੱਦਾ ਹੈ।
ਹਾਂ, ਇਕੱਠਾ ਕਰਨ ਦਾ, ਆਤਮ ਨਿਰਭਰ ਬਣਨ ਦਾ ਤੇ ਨਾਲ ਹੀ ਪ੍ਰਸ਼ਾਸਨ ਤੇ ਸਿਆਸਤਦਾਨਾਂ ਪ੍ਰਤੀ ਜੋ ਇੱਕ ਡੂੰਘੀ ਬੇਭਰੋਸਗੀ ਹੈ ਤੇ ਚੌਕਸ ਰਹਿਣ ਦੀ ਲੋੜ ਹੈ, ਉਸ ਦਾ ਪ੍ਰਗਟਾਵਾ ਵੀ ਹੈ।
ਬਿਲਕੁਲ।
ਤੇ ਇਹ ਸਾਰੀ ਗੱਲਬਾਤ ਸਾਨੂੰ ਇੱਕ ਵੱਡੇ ਸਵਾਲ ਤੇ ਸੋਚਣ ਲਈ ਮਜਬੂਰ ਕਰਦੀ ਹੈ, ਹੈ ਨਾ?
ਹਾਂਜੀ, ਕਿਸ ਸਵਾਲ ਤੇ?
ਇਸ ਸਵਾਲ ਤੇ ਕਿ ਜਦੋਂ ਇਤਿਹਾਸਕ ਥਾਵਾਂ, ਜਿਹੜੀਆਂ ਕਿਸੇ ਕੌਮ ਦੀ ਪਹਿਚਾਣ, ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਭਾਵਨਾਵਾਂ ਨਾਲ ਇੰਨੀਆਂ ਡੂੰਘੀਆਂ ਜੁੜੀਆਂ ਹੁੰਦੀਆਂ ਨੇ, ਜਦੋਂ ਉਹ ਇਸ ਤਰ੍ਹਾਂ ਟਕਰਾਅ ਦਾ ਕਾਰਨ ਬਣਦੀਆਂ ਨੇ, ਤਾਂ ਇਹ ਚੀਜ਼ ਭਾਈਚਾਰਿਆਂ, ਉਹਨਾਂ ਦੇ ਆਪਣੇ ਇਤਿਹਾਸ ਨੂੰ ਸਮਝਣ ਦੇ ਤਰੀਕਿਆਂ ਤੇ ਜਿਹੜੀ ਸਟੇਟ ਪਾਵਰ ਹੈ, ਸਰਕਾਰੀ ਤਾਕਤ ਹੈ, ਉਹਨਾਂ ਵਿਚਕਾਰ ਜਿਹੜੇ ਗੁੰਝਲਦਾਰ ਤੇ ਅਕਸਰ ਤਣਾਅ ਵਾਲੇ ਰਿਸ਼ਤੇ ਹੁੰਦੇ ਨੇ, ਉਹਨਾਂ ਬਾਰੇ ਕੀ ਦੱਸਦੀ ਹੈ?
ਹਾਂ,
ਇਸ ਬਾਰੇ ਸੋਚਣਾ ਬਣਦਾ ਹੈ।